ਹਾਂਜੀ ਦੋਸਤੋ, ਆ ਪਹਿਲਾਂ ਨਾ ਇੱਕ ਵੀਡੀਓ ਦੇਖੋ ਤੇ ਨਾਲ ਇੱਕ ਵੀਡੀਓ ਆਪਾਂ ਚਲਾ ਰਹੇ ਹਾਂ ਹੁਣ। ਤੇ ਇਹ ਬੰਦੇ ਦਾ ਐਡਰੈਸ ਐਡਰੂਸ ਪਤਾ ਕਰੋ ਯਾਰ, ਕਿੱਥੋਂ ਦਾ ਬੰਦਾ ਇਹ। ਆਹ ਦੇਖੋ, ਮੈਂ ਇਹਨੂੰ ਕੀ ਕਹਾਂ ਮੈਂ, ਇਹ ਬਣਿਆ ਪੰਜਾਬ ਦਾ ਪੁਨੀਤ ਸੁਪਰਸਟਾਰ। ਆ ਦੇਖੋ, ਆ ਰੋਟੀ ਤੇ ਲਾ ਕੇ ਅੱਕ ਦਾ ਦੁੱਧ, ਉੱਤੇ ਆਹ ਤੇਲ ਕੱਢੂ ਸੰਡੇ ਦਾ। ਇਹ ਆਹ ਪਾ ਲਿਆ ਤੇਲ, ਇਹ ਤੇਲ ਪਾ ਲਿਆ ਵੀ ਤੇਲ ਥੋੜਾ ਜਿਹਾ ਉੱਥੇ ਲਾ ਲੈਣਾ। ਇਹਦੀ ਯਾਰ ਛਿੱਤਰ ਪਰੇਡ ਕਰੋ ਸਾਰੇ ਜਾਣੇ। ਮੇਰੀ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੂੰ ਬੇਨਤੀ ਹੈ, ਜਿਵੇਂ ਤੁਸੀਂ ਇਹਨਾਂ ਢੋਂਗੀਆਂ ਦਾ ਪਰਦਾਫਾਸ਼ ਕਰ ਰਹੇ ਹੋ, ਸੋਧਾ ਲਾਹ ਰਹੇ ਹੋ, ਤਾਂ ਇਹਨੂੰ ਵੀ ਲੱਭ ਕੇ ਇਹਦਾ ਸੋਧਾ ਲਾਜ਼ਮੀ ਲਾਓ, ਕੀ ਇਹਨੇ ਗੰਦ ਪਾਇਆਗਾ। ਇਹਦੇ ਨਾਲੋਂ ਕੀ ਇੱਕ ਵੀਡੀਓ ਇਹਦੀ ਹੋਰ ਹੈ, ਗੋਹਾ ਚ, ਗੋਲ ਗੱਪੇ 'ਚ ਗੋਹਾ ਜਿਹਾ ਪਾ ਕੇ ਖਾਈ ਜਾਂਦਾ। ਇਹਨੂੰ ਗੂੰ ਖਵਾਓ, ਇਹਨੂੰ ਸਮਾਰ ਕੇ ਨੰਗਾ ਕਰਕੇ ਮਨਪ੍ਰੀਤ ਜੀ ਦੀ ਸਮਾਰ ਕੇ ਸੋਧਾ ਲਾਓ ਇਹਦਾ।